ਕੀ ਕਹਿਣਾ ਚਾਹੁੰਦੇ ਗੁਰਪੁਰਬ ਸਤਿਗੁਰੂ ਰਵਿਦਾਸ ਮਹਾਰਾਜ ਦਾ ਆਗਮਨ ਗੁਰਪੁਰਬ ਆ ਰਿਹਾ ਛੇ ਸੌ ਸੰਤਾਲੀ।
ਜੈ ਗੁਰੂਦੇਵ, ਧੰਨ ਗੁਰੂਦੇਵ, ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਛੇ ਸੌ ਸੰਤਾਲੀਵੇਂ ਜਨਮ ਦਿਨ ਦੇ ਉੱਤੇ ਮੈਂ ਆਪਣੇ ਵੱਲੋਂ, ਜਾਣੀ ਮਹਿੰਦਰ ਸਿੰਘ ਭੱਟੀ ਵੱਲੋਂ, ਆਪਣੇ ਬਹੁਤ ਹੀ ਸਤਿਕਾਰਯੋਗ ਐਮ ਐਲ ਏ ਸਰਦਾਰ ਦਲਜੀਤ ਸਿੰਘ ਗਰੇਵਾਲ ਜੀ ਵੱਲੋਂ ਅਤੇ ਆਮ ਆਦਮੀ ਪਾਰਟੀ ਦੀ ਸਮੁੱਚੀ ਟੀਮ ਵੱਲੋਂ ਦੇਸ਼ ਵਿਦੇਸ਼ ਵਿੱਚ ਬੈਠੀ ਹੋਈ ਸੰਗਤ ਨੂੰ ਲੱਖ ਲੱਖ ਵਧਾਈਆਂ ਦਿੰਦਾ ਹਾਂ।
ਸੰਗਤ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ, ਜਿੱਦਾਂ ਕਿ ਲੁਧਿਆਣਾ ਦੇ ਬਸਤੀ ਜੋਧੇਵਾਲ ਚੌਂਕ ਤੋਂ ਸ਼ੋਭਾ ਯਾਤਰਾ ਵੀ ਬੜੀ ਧੂਮਧਾਮ ਨਾਲ, ਪਿਆਰ ਨਾਲ, ਸ਼ਰਧਾ ਨਾਲ ਮਨਾਈ ਜਾਂਦੀ ਹੈ?
ਜੀ, ਮੈਂ ਜੇ ਜੋ ਸ਼ੋਭਾ ਯਾਤਰਾ ਮਨਾਈ ਜਾਂਦੀ ਹੈ ਲੁਧਿਆਣੇ ਦੇ ਵਿੱਚ, ਇਹ ਪੰਜਾਬ ਦੇ ਵਿੱਚ ਸਭ ਤੋਂ ਵੱਡੀ ਸ਼ੋਭਾ ਯਾਤਰਾ ਕੱਢੀ ਜਾਂਦੀ ਹੈ, ਜੋ ਕਿ ਬਹੁਤ ਧੂਮ-ਧਾਮ ਨਾਲ ਮਨਾਈ ਜਾਂਦੀ ਹੈ, ਜਿਸ ਦੇ ਵਿੱਚ ਸਾਡੇ ਇਲਾਕੇ ਦੇ ਸਤਿਕਾਰਯੋਗ ਐਮ ਐਲ ਏ ਸਾਹਿਬਾਨ, ਜਿੰਨੇ ਵੀ ਐਮ ਐਲ ਏ ਸਾਹਿਬਾਨ ਨੇ ਜਿਹੜੇ ਇਸ ਇਲਾਕੇ ਨਾਲ ਸੰਬੰਧਿਤ ਨੇ, ਉਹ ਸਾਰੇ ਉੱਥੇ ਹਾਜ਼ਰੀ ਲਵਾਉਂਦੇ ਹਨ। ਪੁਲਿਸ ਕਮਿਸ਼ਨ ਵੱਲੋਂ, ਪੁਲਿਸ ਪ੍ਰਸ਼ਾਸਨ ਵੱਲੋਂ ਵੀ ਉਚੇਚੇ ਪ੍ਰਬੰਧ ਕੀਤੇ ਜਾਂਦੇ ਹਨ ਅਤੇ ਇਸ ਸ਼ੋਭਾ ਯਾਤਰਾ ਨੂੰ ਜਿੰਨੀਆਂ ਵੀ ਸਾਡੀਆਂ ਧਾਰਮਿਕ ਜਥੇਬੰਦੀਆਂ ਨੇ, ਸਮਾਜਿਕ ਜਥੇਬੰਦੀਆਂ ਨੇ, ਜੋ ਵੀ ਸਾਡੀਆਂ ਸਭਾਵਾਂ ਨੇ, ਉਹ ਥਾਂ ਥਾਂ ਦੇ ਉੱਤੇ ਇਹਨਾਂ ਦਾ ਭਰਵਾਂ ਸਵਾਗਤ ਕਰਦੀਆਂ ਹਨ।
ਸਰ, ਇਸ ਮੌਕੇ 'ਤੇ ਪੁਲਿਸ ਪ੍ਰਸ਼ਾਸਨ ਦਾ ਕਿਹੋ ਜਿਹਾ ਪ੍ਰਬੰਧ ਹੁੰਦਾ?
ਬਹੁਤ ਹੀ ਵਧੀਆ ਪ੍ਰਬੰਧ ਹੁੰਦੇ ਜੀ ਪੁਲਿਸ ਪ੍ਰਸ਼ਾਸਨ ਵੱਲੋਂ। ਬਕਾਇਦਾ ਸਾਡੇ ਸ਼ਹਿਰ ਦੇ ਪੁਲਿਸ ਪੁਲਿਸ ਕਮਿਸ਼ਨਰ ਸਾਹਿਬ ਆਪ ਉੱਥੇ ਮੌਜੂਦ ਹੁੰਦੇ ਹਨ ਅਤੇ ਉਹਨਾਂ ਦੀ ਦਿਸ਼ਾ ਨਿਰਦੇਸ਼ਾਂ ਦੇ ਅਨੁਸਾਰ ਬਹੁਤ ਹੀ ਵਧੀਆ ਪ੍ਰਬੰਧ ਕੀਤੇ ਜਾਂਦੇ ਹੈ, ਤਾਂ ਜੋ ਇਹ ਯਾਤਰਾ ਬਹੁਤ ਹੀ ਸ਼ਾਂਤੀ ਔਰ ਵਧੀਆ ਢੰਗ ਦੇ ਨਾਲ, ਸੁਚੱਜੇ ਢੰਗ ਦੇ ਨਾਲ ਸੰਪੂਰਨ ਹੋਵੇ।
ਕੋਈ ਦਿੱਕਤ ਪਰੇਸ਼ਾਨੀ ਕਿਸੇ ਤਰ੍ਹਾਂ ਦੀ?
ਜੀ ਨਹੀਂ, ਕਦੀ ਵੀ ਕਿਸੇ ਕਿਸਮ ਦੀ ਕੋਈ ਪਰੇਸ਼ਾਨੀ ਨਹੀਂ ਆਉਂਦੀ। ਚਾਹੇ ਪ੍ਰਸ਼ਾਸਨ ਹੈ, ਚਾਹੇ ਆਮ ਪਬਲਿਕ ਹੈ, ਸਭ ਦਾ ਬਹੁਤ ਬਹੁਤ ਸਹਿਯੋਗ ਮਿਲਦਾ ਹੈ ਜੀ।
ਯੁਵਾ ਪੀੜ੍ਹੀ ਨੂੰ ਤੁਹਾਡਾ ਕੀ ਸੰਦੇਸ਼ ਦੇਣਾ ਸਰ?
ਯੁਵਾ ਪੀੜ੍ਹੀ ਨੂੰ ਮੈਂ ਇਹੀ ਕਹਿਣਾ ਚਾਹੁੰਦਾ ਹਾਂ ਕਿ ਵੱਧ ਤੋਂ ਵੱਧ ਐਜੂਕੇਟ ਹੋਵੋ, ਐਜੂਕੇਟ ਕਰਕੇ ਆਪਣੇ ਆਪ ਨੂੰ ਸਮਾਜ ਦੇ ਵਿੱਚ ਵਧੀਆ ਕੰਮਾਂ ਦੇ ਵਿੱਚ ਸ਼ਿਰਕਤ ਕਰੋ, ਆਪਣੇ ਦੇਸ਼ ਦਾ, ਆਪਣੇ ਸਮਾਜ ਦਾ, ਆਪਣੇ ਪਰਿਵਾਰ ਪਰਿਵਾਰ ਦਾ ਨਾਮ ਰੌਸ਼ਨ ਕਰੋ ਅਤੇ ਜੋ ਜੋ ਸਾਡਾ ਜੋ ਯੂਥ ਹੈ, ਜੋ ਅੱਜ ਕੱਲ੍ਹ ਕੁਰਾਹੇ ਪੈ ਰਿਹਾ ਹੈ, ਉਹ ਇਹਨਾਂ ਕੁਰਹਿਤਾਂ ਨੂੰ ਛੱਡ ਕੇ, ਉਹਦੇ ਵਿੱਚ ਸਾਡੀ ਜ਼ਿੰਮੇਵਾਰੀ ਵੀ ਹੈ ਜੀ, ਸਮਾਜ ਦੀ ਜ਼ਿੰਮੇਵਾਰੀ ਵੀ ਹੈ ਕਿ ਆਪਣੇ ਬੱਚਿਆਂ ਨੂੰ ਇੱਕ ਸਿੱਧੇ ਰਸਤੇ ਉੱਤੇ ਤੋਰੀਏ ਜੀ।
ਜਿਹੜਾ ਅੱਜ ਦਾ ਨੌਜਵਾਨ ਹੈ, ਗਲਤ ਰਾਹਾਂ 'ਤੇ, ਗਲਤ ਕੰਮਾਂ ਵਿੱਚ ਪਿਆ ਹੋਇਆ, ਤੇ ਉਹਦੇ ਬਾਰੇ ਤੁਹਾਡਾ ਕੀ ਕਹਿਣਾ ਸਰ?
ਜੀ, ਬਹੁਤ ਮਤਲਬ ਇਹ ਨਹੀਂ ਕਹਿ ਸਕਦੇ ਕਿ ਸਾਰੇ ਪਏ ਹੋਏ ਆ, ਬਹੁਤ ਹੀ ਘੱਟ ਮਤਲਬ ਹੈ। ਜ਼ਿਆਦਾਤਰ ਬੱਚੇ ਸਾਡੇ ਵਧੀਆ ਨੇ, ਵਧੀਆ ਪੜ੍ਹਾਈ ਕਰ ਰਹੇ ਨੇ। ਜੋ ਕੁਛ ਬੱਚੇ ਨੌਜਵਾਨ ਸਾਡੇ ਆਪਣੇ ਰਾਹ ਤੋਂ ਭਟਕ ਗਏ ਹਨ, ਉਹਦੇ ਵਿੱਚ ਉਹਨਾਂ ਨੂੰ ਮੈਂ ਇਹੀ ਕਹਿਣਾ ਚਾਹੁੰਦਾ ਹਾਂ ਕਿ ਇਹ ਜੋ ਰਸਤਾ ਹੈ, ਜੋ ਚਕਾਚੌਂਧ ਵਾਲਾ ਰਸਤਾ ਹੈ, ਸਾਨੂੰ ਪ੍ਰਭਾਵਿਤ ਕਰਦਾ ਹੈ, ਉਸ ਤੋਂ ਸਾਨੂੰ ਬਚਣਾ ਚਾਹੀਦਾ ਹੈ ਅਤੇ ਸਾਨੂੰ ਇੱਕ ਵਧੀਆ ਦਿਸ਼ਾ ਦੇ ਵਿੱਚ ਹੀ ਵਧੀਆ ਢੰਗ ਦੇ ਨਾਲ ਆਪਣੀ ਜੀਵਨ ਬਿਤਾਉਣਾ ਚਾਹੀਦਾ ਹੈ।
ਬਾਬਾ ਸਾਹਿਬ ਭਗਵਾਨ ਵਾਲਮੀਕ ਮਹਾਰਾਜ, ਸਤਿਗੁਰੂ ਰਵਿਦਾਸ ਮਹਾਰਾਜ ਤੇ ਜਿਵੇਂ ਜਨਮ ਦਿਹਾੜਾ ਮਨਾਇਆ ਜਾਂਦਾ, ਗੁਰੂ ਮਹਾਰਾਜ ਦੇ ਇੱਕ ਜੀਵਨੀ ਕਥਾ ਬਾਰੇ ਦੱਸ ਦਿਓ।
ਜੀ, ਧੰਨ ਧੰਨ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦਾ ਜਨਮ ਸ਼ਾਇਦ ਇਸੇ ਲਈ ਹੋਇਆ ਸੀ ਕਿ ਉਹਨਾਂ ਨੇ ਦੱਬੇ ਕੁਚਲੇ ਲੋਕਾਂ ਨੂੰ, ਦਬਲੇ ਦੱਬੇ ਕੁਚਲੇ ਵਰਗ ਨੂੰ, ਦਲਿਤ ਵਰਗ ਨੂੰ ਇੱਕ ਬਹੁਤ ਹੀ ਵਧੀਆ ਜੀਵਨ ਦੇਣ ਲਈ, ਵਧੀਆ ਸੇਧ ਦੇਣ ਲਈ ਉਹਨਾਂ ਦਾ ਸ਼ਾਇਦ ਉਹ ਇਸ ਦੁਨੀਆ ਦੇ ਵਿੱਚ ਆਏ ਅਤੇ ਉਹਨਾਂ ਨੇ ਇੱਕ ਉਹ ਕ੍ਰਾਂਤੀਕਾਰੀ ਗੁਰੂ ਸਨ, ਜਿਨ੍ਹਾਂ ਕਿ ਉਸ ਸਮੇਂ ਦੇ ਵਿੱਚ ਉਸੋਂ ਦੀ ਉਸ ਸਮੇਂ ਦੀ ਜੋ ਜੋ ਉਸ ਸਮੇਂ ਦੇ ਰਾਜੇ ਸੀ ਜਾਂ ਉਸ ਸਮੇਂ ਦੀ ਜੋ ਸਲਤਨਤ ਸੀ, ਉਹਨਾਂ ਦੇ ਖਿਲਾਫ ਵੀ ਆਵਾਜ਼ ਬੁਲੰਦ ਕਰਕੇ ਅਤੇ ਦੁਨੀਆ ਦੇ ਵਿੱਚ ਮਾਨਵਤਾ ਦਾ ਉਪਦੇਸ਼ ਦਿੱਤਾ ਅਤੇ ਦੱਬੇ ਕੁਚਲੇ ਗਰੀਬ ਦਲਿਤ ਲੋਕਾਂ ਨੂੰ ਉੱਪਰ ਉੱਠਣ ਦੇ ਲਈ ਉਹਨਾਂ ਨੇ ਬਹੁਤ ਹੀ ਉਹਨਾਂ ਨੇ ਉੱਪਰ ਉਹਨਾਂ ਉਠਾਉਣ ਦੇ ਲਈ ਬਹੁਤ ਹੀ ਯਤਨ ਕੀਤੇ ਅਤੇ ਉਹਨਾਂ ਨੇ ਇੱਕ ਵਧੀਆ ਦਿਸ਼ਾ, ਵਧੀਆ ਸੇਧ ਦਿੱਤੀ।
ਡਾਕਟਰ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਕਹਿੰਦੇ ਪੜ੍ਹੋ ਲਿਖੋ ਜੋੜੋ ਸੰਘਰਸ਼ ਕਰੋ, ਕਿਵੇਂ ਦੇਖਦੇ ਇਹਨਾਂ ਨੂੰ ਤੇ ਯੂਥ ਅੱਜ ਦਾ ਜਿਹੜਾ ਇੱਧਰ ਨੂੰ ਚੱਲ ਰਿਹਾ?
ਜੀ ਬਿਲਕੁਲ, ਜੋ ਡਾਕਟਰ ਬਾਬਾ ਸਾਹਿਬ ਅੰਬੇਡਕਰ ਜੀ ਸਾਨੂੰ ਕਹਿ ਗਏ ਹਨ, ਪੜ੍ਹੋ ਜੁੜੋ ਸੰਘਰਸ਼ ਕਰੋ, ਉਹ ਇੱਕ ਸਾਨੂੰ ਬਹੁਤ ਹੀ ਵੱਡੀ ਸਿੱਖਿਆ ਦੇ ਗਏ ਹਨ ਅਤੇ ਸਾਡਾ ਵੀ ਫਰਜ਼ ਬਣਦਾ ਹੈ ਕਿ ਉਸ ਦੇ ਉੱਤੇ ਅਸੀਂ ਚੱਲੀਏ, ਕਿਉਂਕਿ ਇੱਕ ਪੜ੍ਹਾਈ ਹੀ ਹੈ ਜੋ ਸਾਨੂੰ ਇਸ ਗਰੀਬੀ ਦੀ ਦਲਦਲ 'ਚੋਂ ਬਾਹਰ ਕੱਢ ਸਕਦੀ ਹੈ। ਕਿਉਂਕਿ ਜੇ ਅਸੀਂ ਐਜੂਕੇਟ ਹੋਵਾਂਗੇ ਤਾਂ ਹੀ ਅਸੀਂ ਜੋ ਸਮਾਜ ਦੇ ਵਿੱਚ ਕੁਰਹਿਤ ਚੱਲ ਰਹੀ ਹੈ ਜਾਂ ਕੁਛ ਵੀ ਗਲਤ ਹੋ ਰਿਹਾ ਹੈ, ਉਸ ਨੂੰ ਸਮਝ ਕੇ ਉਹਦੇ ਖਿਲਾਫ ਆਵਾਜ਼ ਉਠਾਵਾਂਗੇ। ਅਤੇ ਮੈਂ ਸਭ ਨੂੰ ਇਹੀ ਬੇਨਤੀ ਕਰਦਾ ਹਾਂ ਕਿ ਆਪਣੇ ਬੱਚਿਆਂ ਨੂੰ ਪੜ੍ਹਾਓ ਜ਼ਰੂਰ, ਐਜੂਕੇਟ ਜ਼ਰੂਰ ਕਰੋ ਅਤੇ ਜੋ ਸਾਨੂੰ ਬਾਬਾ ਸਾਹਿਬ ਕਹਿ ਗਏ ਹਨ ਉਹਨਾਂ ਦੇ ਪੂਰਨਿਆਂ 'ਤੇ ਜ਼ਰੂਰ ਚੱਲੋ।
ਤੁਹਾਡੇ ਵੱਲੋਂ, ਤੁਹਾਡੀ ਆਮ ਆਦਮੀ ਪਾਰਟੀ ਵੱਲੋਂ ਇਹ ਕਿੱਦਾਂ ਦਾ ਸਹਿਯੋਗ ਰਹੂਗਾ ਇਸ ਵਾਰ ਗੁਰੂ ਮਹਾਰਾਜ ਦੇ ਗੁਰਪੁਰਬ ਦੇ ਵਿੱਚ ਤੇ ਸ਼ੋਭਾ ਯਾਤਰਾ?
ਸਾਡੇ ਵੱਲੋਂ ਅਤੇ ਸਾਡੀ ਪਾਰਟੀ ਵੱਲੋਂ ਬਹੁਤ ਹੀ ਜ਼ਿਆਦਾ, ਬਹੁਤ ਹੀ ਵਧੀਆ ਸਹਿਯੋਗ ਰਹੇਗਾ। ਸਾਡੇ ਐਮ ਐਲ ਏ ਸਾਹਿਬ ਮੌਜੂਦ ਹੋਣਗੇ, ਸਾਡੀ ਬਾਕੀ ਸਮੁੱਚੀ ਟੀਮ, ਸਾਡੀ ਹਾਈ ਕਮਾਂਡ ਵੀ ਇਸ ਵਾਰ ਜੋ ਸਾਡੀ ਸ਼ੋਭਾ ਯਾਤਰਾ ਗੁਰਪੁਰਬ 'ਤੇ ਕੱਢੀ ਜਾ ਰਹੀ ਹੈ ਤੇਈ ਫਰਵਰੀ ਨੂੰ, ਉਸ ਦੇ ਉੱਤੇ ਸਾਡੀ ਸਾਰੀ ਟੀਮ ਮੌਜੂਦ ਰਹੇਗੀ ਔਰ ਜੋ ਵੀ ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ ਨੂੰ ਸਹਿਯੋਗ ਹੋਏਗਾ, ਉਹ ਪੂਰਾ ਪੂਰਾ ਉਹਨਾਂ ਨੂੰ ਸਹਿਯੋਗ ਦਿੱਤਾ ਜਾਵੇਗਾ ਜੀ। ਮੈਂ ਇੱਥੇ ਇੱਕ ਗੱਲ ਹੋਰ ਵੀ ਜੋ ਆਪਣੇ ਸਮਾਜ ਹੈ, ਜੋ ਸਾਡੇ ਸੰਗਤ ਹੈ, ਉਹਨਾਂ ਨੂੰ ਇਹ ਬੇਨਤੀ ਕਰਨਾ ਚਾਹੁੰਦਾ ਹਾਂ ਕਿ ਜੋ ਵੀ ਸਾਡੇ ਗੁਰੂ ਸਾਹਿਬਾਨ ਆਏ ਹਨ, ਜਿਸ ਤਰ੍ਹਾਂ ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਜੀ ਆਏ ਹਨ ਜਾਂ ਗੁਰੂ ਨਾਨਕ ਪਾਤਸ਼ਾਹ ਜੀ ਆਏ ਹਨ ਜਾਂ ਬਾਕੀ ਜਿੰਨੇ ਵੀ ਸਾਡੇ ਗੁਰੂ ਸਾਹਿਬਾਨ ਇਸ ਦੁਨੀਆ ਦੇ ਵਿੱਚ ਆਏ ਹਨ, ਉਹਨਾਂ ਨੇ ਸਾਨੂੰ ਹਮੇਸ਼ਾ ਮਾਨਵਤਾ ਦਾ ਉਪਦੇਸ਼ ਦਿੱਤਾ ਹੈ, ਸਾਨੂੰ ਕੁਰਹਿਤਾਂ ਤੋਂ ਦੂਰ ਕੀਤਾ ਹੈ, ਸਾਨੂੰ ਉਹਨਾਂ ਨੇ ਇੱਕ ਚੰਗ ਜੀਵਨ ਦੀ ਚੰਗੀ ਸੇਧ ਦਿੱਤੀ ਹੈ। ਲੇਕਿਨ ਅੱਜ ਅਸੀਂ ਇਹ ਕੁਛ ਚੀਜ਼ਾਂ ਹੋਰ ਨੋਟ ਕਰਦੇ ਹਾਂ, ਜਿਸ ਤਰ੍ਹਾਂ ਕਿ ਅੱਜ ਕੱਲ੍ਹ ਸਾਡੇ ਗੁਰੂਆਂ ਨੂੰ ਹੀ ਜਾਤਾਂ 'ਚ ਵੰਡਿਆ ਜਾਂਦਾ ਹੈ, ਧਰਮਾਂ 'ਚ ਵੰਡਿਆ ਜਾਂਦਾ ਹੈ। ਮੈਂ ਇਸ ਗੱਲ ਦੀ ਨਿਖੇਧੀ ਕਰਦਾ ਹਾਂ, ਕਿਉਂਕਿ ਗੁਰੂ ਜੋ ਵੀ ਆਏ ਹਨ ਉਹ ਕਿਸੇ ਵੀ ਜਾਤ ਜਾਂ ਧਰਮ ਦੇ ਨਾਲ ਲਈ ਉਹਨਾਂ ਨੇ ਕੰਮ ਨਹੀਂ ਕੀਤਾ, ਉਹਨਾਂ ਨੇ ਮਾਨਵਤਾ ਲਈ ਕੰਮ ਕੀਤਾ। ਇਸ ਲਈ ਗੁਰੂ ਸਭ ਦੇ ਸਾਂਝੇ ਹਨ ਅਤੇ ਸਾਨੂੰ ਸਾਰੇ ਗੁਰੂਆਂ ਨੂੰ ਸਭ ਦੇ ਮਤਲਬ ਬਰਾਬਰ ਸਤਿਕਾਰ ਕਰਨਾ ਚਾਹੀਦਾ ਹੈ।